ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਦੀ ਪਿਆਰੀ ਸੰਗਤ ਜੀ, ਗੁਰੂ ਸਾਹਿਬਾਨਾਂ ਦੀਆਂ sakhiyaan ਸਭ ਤੋਂ ਪਹਿਲਾਂ ਸੁਣਨ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਅਤੇ ਜੇਕਰ ਤੁਹਾਨੂੰ ਅੱਜ ਦੀ sakhi ਚੰਗੀ ਲੱਗੀ ਤਾਂ ਇਸ sakhi ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਜੀ। ਸਿਆਲ ਦੀ ਇੱਕ ਕਾਲੀ ਘਟਾ ਛਾਈ ਹੋਈ ਸੀ ਤੇ ਥੋੜ੍ਹਾ ਥੋੜ੍ਹਾ ਜਿਹਾ ਮੀਂਹ ਪੈ ਰਿਹਾ ਸੀ, ਜਿਸ ਦੇ ਨਾਲ ਚਿੱਕੜ ਹੋਇਆ ਸੀ। ਲੋਕ ਆਪਣੇ ਘਰਾਂ ਵਿੱਚ ਸੁੱਤੇ ਹੋਏ ਸਨ। ਪਹਿਰ ਰਾਤ ਰਹਿੰਦੀ ਜਦ ਗੁਰੂ ਅੰਗਦ ਦੇਵ ਜੀ ਦੇ ਇਸ਼ਨਾਨ ਕਰਨ ਦਾ ਸਮੇਂ ਹੋਇਆ ਤਾਂ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਆਪ ਜੀ ਗਾਗਰ ਲੈ ਕੇ ਪਾਣੀ ਲੈਣ ਲਈ ਉੱਠੇ। ਪਾਣੀ ਦੀ ਗਾਗਰ ਭਰ ਕੇ ਹੌਲੀ-ਹੌਲੀ ਚਿੱਕੜ ਦੀ ਤਿਲਕਣ ਤੋਂ ਬਚ ਕੇ ਵਾਪਸ ਨੂੰ ਤੁਰੇ ਆ ਰਹੇ ਸੀ। ਰਸਤੇ ਵਿੱਚ ਜੁਲਾਹੇ ਦੀ ਗੱਡੀ ਦਾ ਕਰੀਰ ਦਾ ਕਿੱਲਾ ਗੱਡਿਆ ਹੋਇਆ ਸੀ। ਹਨੇਰੇ ਦੇ ਕਾਰਨ ਆਪ ਜੀ ਨੂੰ ਉਸ ਦਾ ਟੇਢਾ ਲੱਗ ਗਿਆ। ਬ੍ਰਿਧ ਸਰੀਰ ਕਰਕੇ ਆਪ ਜੀ ਨੇ ਗਾਗਰ ਦਾ ਪਾਣੀ ਨਾ ਡੁੱਲਣ ਦਿੱਤਾ ਤੇ ਫਿਰ ਆਪਣਾ ਆਪ ਸੰਭਾਲ ਕੇ ਫਿਰ ਤੋਂ ਗਾਗਰ ਨੂੰ ਸਿਰ ਤੇ ਚੱਕ ਕੇ ਤੁਰ ਪਏ। ਖੱਡੀ ਵਾਲੀ ਜੁਲਾਹੀ ਅਤੇ ਜੁਲਾਹੇ ਨੇ ਜਦੋਂ ਆਪ ਜੀ ਦੇ ਡਿੱਗਣ ਦਾ ਖੜਾਕ ਸੁਣਿਆ ਤਾਂ ਜੁਲਾਹੇ ਨੇ ਕਿਹਾ, ਬਾਹਰ ਕੌਣ ਹੈ? ਚੋਰ ਹੈ ਜਾਂ ਕੋਈ ਹੋਰ ਪੁਰਸ਼? ਜੁਲਾਹੇ ਦੀ ਗੱਲ ਸੁਣ ਕੇ ਸ੍ਰੀ ਅਮਰਦਾਸ ਜੀ ਨੇ ਕਿਹਾ, ਮੈਂ ਸਤਿਗੁਰ ਜੀ ਦਾ ਸੇਵਕ ਪਾਣੀ ਲੈ ਕੇ ਆ ਰਿਹਾ ਹਾਂ। ਜੁਲਾਹੇ ਨੇ ਕਿਹਾ, ਇਸ ਮੀਂਹ ਅਤੇ ਅੰਧੇਰੀ ਰਾਤ ਦੇ ਸਮੇਂ ਪਾਲੇ ਵਿੱਚ ਇਹ ਕਿਹੜਾ ਦਾਸ ਹੈ? ਤਦ ਜੁਲਾਹੇ ਨੇ ਕਿਹਾ, ਇਹ ਹੋਰ ਕੋਈ ਐਸਾ ਨਹੀਂ ਹੋ ਸਕਦਾ, ਇਹ ਤਾਂ ਇੱਕ ਅਮਰੂ ਨਿਥਾਵਾਂ ਹੀ ਇਸ ਸਮੇਂ ਹੋ ਸਕਦਾ ਹੈ, ਜਿਸ ਨੂੰ ਰਾਤ ਦਿਨ ਚੈਨ ਨਹੀਂ ਆਉਂਦਾ ਤੇ ਤੁਰਿਆ ਹੀ ਫਿਰਦਾ ਹੈ। ਸਭ ਲੋਕ ਲਾਜ ਛੱਡ ਕੇ ਤਪੇ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਪਾਸ ਰਹਿੰਦਾ ਹੈ। ਜੁਲਾਹੇ ਦੀ ਇਹ ਗੱਲ ਸੁਣ ਕੇ ਸ੍ਰੀ ਗੁਰੂ ਅਮਰਦਾਸ ਜੀ ਨੇ ਕਿਹਾ, ਮੈਂ ਨਿਥਾਵਾਂ ਨਹੀਂ ਹਾਂ, ਮੇਰਾ ਸਤਿਗੁਰ ਸਭ ਤੋਂ ਵੱਡਾ ਤੇ ਸਭ ਤੋਂ ਵੱਡੀ ਸੋਭਾ ਵਾਲਾ ਹੈ। ਤੈਨੂੰ ਅਕਲ ਨਹੀਂ ਹੈ, ਤੂੰ ਕਮਲੀ ਹੈ ਜੋ ਤੂੰ ਇਹ ਗੱਲ ਕਹਿੰਦੀ ਹੈ। ਇਹ ਗੱਲ ਆਖ ਕੇ ਆਪ ਜੀ ਜਲ ਲੈ ਕੇ ਗੁਰੂ ਜੀ ਦੇ ਪਾਸ ਆ ਗਏ। ਅੱਗੇ ਸ੍ਰੀ ਗੁਰੂ ਅੰਗਦ ਦੇਵ ਜੀ ਜੋ ਇਸ਼ਨਾਨ ਵਾਸਤੇ ਚੌਂਕੀ ਉੱਤੇ ਖੜ੍ਹੇ ਜਲ ਉਡੀਕ ਰਹੇ ਸਨ।
ਉਹਨਾਂ ਨੇ ਇਹ ਸਾਰੀ ਵਾਰਤਾ ਸੁਣ ਕੇ ਵਿਚਾਰਿਆ ਕਿ ਅਮਰਦਾਸ ਜੀ ਬੜੇ ਧੀਰਜਵਾਨ ਹਨ, ਇਹਨਾਂ ਦੀ ਪਰਖ ਕਰਨੀ ਚਾਹੀਦੀ ਹੈ। ਸ੍ਰੀ ਅਮਰਦਾਸ ਜੀ ਨੇ ਜਲ ਲਿਆ ਕੇ ਗੁਰੂ ਜੀ ਨੂੰ ਇਸ਼ਨਾਨ ਕਰਵਾਇਆ ਤੇ ਫਿਰ ਹੋਰ ਸੇਵਾ ਵਿੱਚ ਲੱਗ ਗਏ। ਤੇ ਉਧਰ ਆਪ ਜੀ ਦੇ ਬਚਨਾਂ ਕਰਕੇ ਜੁਲਾਹੀ ਕਮਲੀ ਹੋ ਗਈ। ਆਪਣੇ ਮੂੰਹ ਤੋਂ ਅਰਲ ਬਰਲ ਸ਼ਬਦ ਕੱਢਣ ਲੱਗੀ ਤੇ ਹੱਥਾਂ ਨੂੰ ਦੰਦੀਆਂ ਵੱਢਦੀ। ਤੇ ਜਦੋਂ ਗੁਰੂ ਜੀ ਸਮਾਧੀ ਤੋਂ ਉੱਠੇ ਤਾਂ ਆਪ ਜੀ ਨੇ ਅਮਰਦਾਸ ਜੀ ਨੂੰ ਪੁੱਛਿਆ ਕਿ ਪੁਰਖਾ, ਅੱਜ ਅੰਮ੍ਰਿਤ ਵੇਲੇ ਕੀ ਗੱਲ ਹੋਈ ਸੀ, ਸਾਰਾ ਬਰਤਾਂਤ ਸਾਨੂੰ ਦੱਸ। ਆਪ ਜੀ ਨੇ ਹੱਥ ਜੋੜ ਕੇ ਕਿਹਾ ਕਿ ਆਪ ਅੰਤਰਜਾਮੀ ਹੋ, ਸਭ ਕੁਝ ਜਾਣਦੇ ਹੋ। ਮੈਨੂੰ ਡਰ ਲੱਗਦਾ ਹੈ ਕਿ ਆਪ ਜੀ ਨੂੰ ਮੇਰੇ ਕੋਲੋਂ ਕੋਈ ਗੱਲ ਹੋਰ ਤਰ੍ਹਾਂ ਨਾ ਸੁਣਾਈ ਜਾਵੇ। ਆਪ ਜੀ ਦਾ ਇਹ ਦੀਨ ਬਚਨ ਸੁਣ ਕੇ ਗੁਰੂ ਜੀ ਨੇ ਜੁਲਾਹੀ ਅਤੇ ਜੁਲਾਹੇ ਨੂੰ ਬੁਲਾ ਕੇ ਪੁੱਛਿਆ ਕਿ ਸੱਚੋ ਸੱਚ ਦੱਸੋ, ਰਾਤ ਨੂੰ ਕੀ ਵਾਰਤਾ ਹੋਈ ਸੀ? ਜੁਲਾਹੇ ਨੇ ਕਿਹਾ ਕਿ ਮਹਾਰਾਜ, ਇਹਨਾਂ ਦੇ ਡਿੱਗਣ ਨਾਲ ਜਦ ਮੈਂ ਖੜਾਕ ਸੁਣ ਕੇ ਕਿਹਾ ਕੌਣ ਹੈ, ਤਾਂ ਮੇਰੀ ਇਸ ਘਰ ਵਾਲੀ ਨੇ ਕਿਹਾ ਇਹ ਤਾਂ ਅਮਰੂ ਨੀਥਾਵਾਂ ਹੋਵੇਗਾ। ਇਹਨਾਂ ਨੇ ਇਹ ਗੱਲ ਸੁਣ ਕੇ ਕਿਹਾ ਕਿ ਕਮਲੀਏ, ਮੈਂ ਨਿਥਾਵਾਂ ਨਹੀਂ ਹਾਂ ਤੇ ਇਹਨਾਂ ਦੇ ਬਚਨ ਦੇ ਨਾਲ ਹੀ ਮੇਰੇ ਘਰ ਵਾਲੀ ਕਮਲੀ ਹੋਈ ਹੈ। ਤੇ ਤੁਸੀਂ ਹੁਣ ਕਿਰਪਾ ਕਰੋ ਕਿ ਇਹ ਰਾਜੀ ਹੋ ਕੇ ਆਪਣੇ ਘਰ ਦਾ ਕੰਮਕਾਰ ਕਰੇ, ਨਹੀਂ ਤਾਂ ਮੇਰਾ ਘਰ ਵੀਰਾਨ ਹੋ ਜਾਵੇਗਾ। ਤਦ ਗੁਰੂ ਜੀ ਨੇ ਕਿਹਾ, ਸ੍ਰੀ ਅਮਰਦਾਸ ਨਿਥਾਵਿਆਂ ਦਾ ਥਾਂ ਹੈ, ਨਿਮਾਣਿਆਂ ਦਾ ਮਾਣ ਹੈ, ਨਿਓਟਿਆਂ ਦੀ ਓਟ ਹੈ, ਨਿਧਰਿਆਂ ਦੀ ਧੀਰ ਹੈ, ਨਿਜੋਰਿਆਂ ਦਾ ਜ਼ੋਰ ਹੈ। ਇਹਨਾਂ ਦੇ ਬਰਾਬਰ ਹੋਰ ਕੋਈ ਨਹੀਂ ਹੈ। ਤੇ ਆਦਿਕ ਗੁਰੂ ਜੀ ਨੇ ਬਾਰਾਂ ਵਰ ਦਿੱਤੇ ਤੇ ਪ੍ਰਸੰਨ ਹੋ ਕੇ ਗੁਰੂ ਅਮਰਦਾਸ ਜੀ ਨੂੰ ਆਪਣੇ ਗਲ ਨਾਲ ਲਾ ਲਿਆ ਤੇ ਬਚਨ ਕੀਤਾ, ਮੇਰੇ ਅੰਗਾਂ ਨਾਲ ਮਿਲ ਕੇ ਤੁਸੀਂ ਮੇਰਾ ਹੀ ਰੂਪ ਹੋ ਗਏ ਹੋ। ਤੇ ਉਧਰ ਕਿਰਪਾ ਦ੍ਰਿਸ਼ਟੀ ਕਰਕੇ ਜੁਲਾਹੀ ਨੂੰ ਰਾਜੀ ਕਰ ਦਿੱਤਾ ਤੇ ਉਹ ਦੋਨੋਂ ਹੀ ਗੁਰੂ ਜੀ ਨੂੰ ਨਮਸਕਾਰ ਕਰਕੇ ਆਪਣੇ ਘਰ ਨੂੰ ਚਲੇ ਗਏ।
ਇਹ ਵਰ ਦੇ ਕੇ ਅਤੇ ਆਪਣੇ ਗਲੇ ਨਾਲ ਲਾ ਕੇ ਗੁਰੂ ਅੰਗਦ ਦੇਵ ਜੀ ਨੇ ਆਪਣੇ ਸਿਰ ਤੋਂ ਗਿਆਰਾਂ ਸਾਲਾਂ ਦੇ ਹੇਠ ਉੱਪਰ ਬੱਧੇ ਹੋਏ ਰੁਮਾਲਾਂ ਪੰਡ ਲਾਹ ਦਿੱਤੀ ਅਤੇ ਸਿੱਖਾਂ ਨੂੰ ਹੁਕਮ ਦਿੱਤਾ ਕਿ ਸ੍ਰੀ ਗੁਰੂ ਅਮਰਦਾਸ ਜੀ ਨੂੰ ਬੜੀ ਸੋਹਣੀ ਤਰ੍ਹਾਂ ਇਸ਼ਨਾਨ ਕਰਵਾ ਕੇ ਨਵੇਂ ਕੱਪੜੇ ਪਹਿਨਾਓ। ਅੱਜ ਤੋਂ ਇਹ ਸਾਡਾ ਰੂਪ ਹਨ ਤੇ ਅਸੀਂ ਆਪਣੇ ਥਾਂ ਇਹਨਾਂ ਨੂੰ ਗੁਰਗੱਦੀ ਉੱਤੇ ਬਿਠਾਵਾਂਗੇ। ਇਹ ਬਚਨ ਗੁਰੂ ਜੀ ਨੇ ਸਾਰੀ ਸਿੱਖ ਸੰਗਤ ਨੂੰ ਸੁਣਾ ਕੇ ਗੁਰੂ ਅਮਰਦਾਸ ਜੀ ਨੂੰ ਪੁੱਛਿਆ, ਹੇ ਪੁਰਖਾ, ਤੁਹਾਡੇ ਘਰ ਕੀ ਸੰਤਾਨ ਹੈ? ਪੁੱਤਰ ਅਤੇ ਪੁੱਤਰੀਆਂ ਕਿੰਨੇ ਹਨ? ਇਸ ਉੱਤੇ ਸ੍ਰੀ ਗੁਰੂ ਅਮਰਦਾਸ ਜੀ ਨੇ ਹੱਥ ਜੋੜ ਕੇ ਦੱਸਿਆ, ਭਾਵੇਂ ਆਪ ਸਭ ਜਾਣੀ ਜਾਣ ਹੋ, ਪਰ ਫਿਰ ਵੀ ਆਪ ਜੀ ਦੀ ਆਗਿਆ ਅਨੁਸਾਰ ਦੱਸਦਾ ਹਾਂ। ਦੋ ਪੁੱਤਰ ਮੋਹਨ ਤੇ ਮੋਹਰੀ ਨਾਮ ਕਰਕੇ ਹਨ ਤੇ ਦੋ ਪੁੱਤਰੀਆਂ ਬੀਬੀ ਭਾਨੀ ਅਤੇ ਦਾਨੀ ਹਨ। ਇਹ ਉੱਤਰ ਸੁਣ ਕੇ ਗੁਰੂ ਜੀ ਨੇ ਕਿਹਾ, ਹੁਣ ਤੁਸੀਂ ਖਡੂਰ ਛੱਡ ਕੇ ਕੋਈ ਹੋਰ ਥਾਂ ਬਸਣ ਵਾਸਤੇ ਲੱਭੋ। ਜਿਵੇਂ ਜਦ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਗੁਰਿਆਈ ਦਿੱਤੀ ਸੀ ਤਾਂ ਸਾਨੂੰ ਆਪਣੇ ਪਾਸ ਕਰਤਾਰਪੁਰ ਨਹੀਂ ਰਹਿਣ ਦਿੱਤਾ ਸੀ, ਇਸੇ ਤਰ੍ਹਾਂ ਤੁਸੀਂ ਵੀ ਆਪਣਾ ਵੱਖਰਾ ਟਿਕਾਣਾ ਬਣਾ ਕੇ ਬਸੋ। ਸਾਡੇ ਪੁੱਤਰ ਦਾਸੂ ਅਤੇ ਦਾਤੂ ਇੱਥੇ ਆਪਣੇ ਘਰ ਰਹਿਣਗੇ, ਨਾ ਉਹ ਤੁਹਾਨੂੰ ਵੇਖਣਗੇ ਤੇ ਨਾ ਹੀ ਤੁਹਾਡੇ ਨਾਲ ਈਰਖਾ ਕਰਨਗੇ। ਦੂਸਰੇ ਦਿਨ ਗੁਰੂ ਜੀ ਦਾ ਦੀਵਾਨ ਸਜ ਰਿਹਾ ਸੀ। ਸਿੱਖ ਸੇਵਕ ਦਰਸ਼ਨ ਕਰਨ ਲਈ ਇਕੱਠੇ ਹੋ ਰਹੇ ਸਨ। ਇੰਨੇ ਨੂੰ ਇੱਕ ਗੋਂਦਾ ਨਾਮ ਦੇ ਖੱਤਰੀ ਨੇ ਆਣ ਕੇ ਨਮਸਕਾਰ ਕਰਕੇ ਬੇਨਤੀ ਕੀਤੀ, ਹੇ ਸੱਚੇ ਪਾਤਸ਼ਾਹ, ਮੈਂ ਲੋਕਾਂ ਪਾਸੋਂ ਆਪ ਜੀ ਦੀ ਸਿਫਤ ਸੁਣ ਕੇ ਆਇਆ ਹਾਂ। ਗੁਪਤ ਪ੍ਰਗਟ ਸਭ ਜੀਵ ਤੁਹਾਡੇ ਹੁਕਮ ਵਿੱਚ ਚੱਲਦੇ ਹਨ। ਮੈਂ ਇਸ ਦੇ ਵਾਸਤੇ ਹਾਜ਼ਰ ਹੋਇਆ ਹਾਂ ਕਿ ਮੇਰਾ ਪਿੰਡ ਭੂਤ ਨੇ ਬਸਣ ਨਹੀਂ ਦਿੰਦੇ। ਮੇਰੇ ਪਿੰਡ ਵਿੱਚ ਕਈ ਭੂਤਾਂ ਪ੍ਰੇਤਾਂ ਨੇ ਡੇਰਾ ਲਾਇਆ ਹੋਇਆ ਹੈ। ਕੋਈ ਹੋਰ ਪੁਰਸ਼ ਇੱਥੇ ਵਸ ਨਹੀਂ ਸਕਦਾ। ਸਾਰਾ ਨਗਰ ਉਜਾੜ ਪਿਆ ਹੋਇਆ ਹੈ।
ਆਪ ਜੀ ਕਿਰਪਾ ਕਰਕੇ ਚਰਨ ਪਾ ਕੇ ਮੇਰਾ ਨਗਰ ਵਸਾਉਣਾ ਕਰੋ। ਆਪ ਜੀ ਦੇ ਨਿਵਾਸ ਵਾਸਤੇ ਮੈਂ ਉੱਥੇ ਸੁੰਦਰ ਮੰਦਰ ਪਵਾ ਦਿਆਂਗਾ। ਆਪ ਜ਼ਰੂਰ ਕਿਰਪਾ ਕਰੋ ਜੀ। ਉਸ ਦੀ ਬੇਨਤੀ ਸੁਣ ਕੇ ਗੁਰੂ ਜੀ ਨੇ ਕਿਹਾ ਕਿ ਭੂਤਾਂ ਨੇ ਤੇਰੇ ਨਗਰ ਵਿੱਚ ਕਿੰਨੇ ਸਮੇਂ ਤੋਂ ਡੇਰਾ ਲਾਇਆ ਹੋਇਆ ਹੈ ਅਤੇ ਭੂਤਾਂ ਦੇ ਇੱਥੇ ਵਸਣ ਦਾ ਕਾਰਨ ਕੀ ਹੈ? ਗੁਰੂ ਜੀ ਦੇ ਪ੍ਰਸ਼ਨ ਦਾ ਉੱਤਰ ਉਸ ਗੋਂਦੇ ਨੇ ਦੱਸਿਆ ਕਿ ਮਹਾਰਾਜ, ਇਹ ਵਾਰਤਾ ਇਸ ਤਰ੍ਹਾਂ ਹੋਈ ਕਿ ਇਸ ਜਗ੍ਹਾ ਵਾਸਤੇ ਮੇਰਾ ਮੇਰੇ ਸ਼ਰੀਕਾਂ ਨਾਲ ਝਗੜਾ ਹੋ ਗਿਆ। ਉਹ ਕਹਿਣ ਇਹ ਜਗ੍ਹਾ ਸਾਡੀ ਹੈ ਤੇ ਮੈਂ ਕਿਹਾ ਮੇਰੀ ਹੈ। ਕਈ ਸਿਆਣਿਆਂ ਨੇ ਬੈਠ ਕੇ ਝਗੜਾ ਮੁਕਾਉਣਾ ਚਾਹਿਆ, ਪਰ ਝਗੜਾ ਨਾ ਮੁੱਕਾ। ਤਦ ਅਸੀਂ ਦੋਵੇਂ ਧਿਰਾਂ ਦਿੱਲੀ ਬਾਦਸ਼ਾਹ ਪਾਸ ਨਿਆਂ ਕਰਵਾਉਣ ਚਲੇ ਗਏ। ਬਾਦਸ਼ਾਹ ਨੇ ਇਹ ਨਿਆਂ ਕੀਤਾ, ਸਹੁੰ ਖਾ ਕੇ ਆਪਣੀ ਜਗ੍ਹਾ ਲੈ ਲਵੋ। ਤਦ ਮੈਂ ਝੂਠੀ ਸਹੁੰ ਖਾ ਕੇ ਝਗੜਾ ਜਿੱਤ ਕੇ ਘਰ ਆ ਗਿਆ। ਪਰ ਜਦ ਮੈਂ ਇਸ ਨੂੰ ਵਸਾਇਆ ਤੇ ਪ੍ਰੇਤਾਂ ਨੇ ਇਹ ਜਾਣ ਕਰਕੇ ਕਿ ਝੂਠੀ ਸਹੁੰ ਖਾ ਕੇ ਇਸਨੇ ਇਹ ਜਗ੍ਹਾ ਲਈ ਹੈ, ਤੇ ਉਹ ਇਸ ਨੂੰ ਵੱਡਾ ਪਾਪ ਸਮਝ ਕੇ ਇੱਥੇ ਇਕੱਠੇ ਹੋ ਗਏ। ਉਹਨਾਂ ਦੇ ਡਰ ਕਰਕੇ ਹੁਣ ਕੋਈ ਇੱਥੇ ਪੁਰਸ਼ ਨਹੀਂ ਬਸਦਾ ਅਤੇ ਜੇ ਕੋਈ ਬਸਦਾ ਹੈ ਤਾਂ ਭੂਤ ਪ੍ਰੇਤ ਉਸ ਨੂੰ ਉਜਾੜ ਦਿੰਦੇ ਹਨ। ਇਸ ਦਾ ਉਪਾਅ ਆਪ ਜੀ ਤੋਂ ਬਿਨਾਂ ਹੋਰ ਕੋਈ ਨਹੀਂ ਕਰ ਸਕਦਾ। ਤੁਹਾਡੇ ਚਰਨ ਪੈਣ ਦੇ ਨਾਲ ਉਹ ਜਗ੍ਹਾ ਪਵਿੱਤਰ ਹੋ ਜਾਏਗੀ ਤੇ ਉੱਥੋਂ ਭੂਤ ਪ੍ਰੇਤ ਵੀ ਨਿਕਲ ਜਾਣਗੇ। ਗੋਂਦੇ ਦੀ ਬੇਨਤੀ ਸੁਣ ਕੇ ਗੁਰੂ ਜੀ ਨੇ ਆਪਣੇ ਵੱਡੇ ਪੁੱਤਰ ਦਾਸੂ ਨੂੰ ਕਿਹਾ ਕਿ ਤੁਸੀਂ ਇਸ ਖੱਤਰੀ ਦੇ ਨਾਲ ਜਾਓ ਤੇ ਭੂਤ ਪ੍ਰੇਤਾਂ ਨੂੰ ਕੱਢ ਕੇ ਇਸ ਦਾ ਨਗਰ ਵਸਾਓ। ਦਾਸੂ ਜੀ ਨੇ ਕਿਹਾ ਕਿ ਮੈਂ ਭੂਤਾਂ ਪ੍ਰੇਤਾਂ ਵਿੱਚ ਜਾ ਕੇ ਕੀ ਲੈਣਾ ਹੈ, ਆਪਣੇ ਨਗਰ ਖਡੂਰ ਵਿੱਚ ਹੀ ਰਹਿਣਾ ਸਾਡਾ ਠੀਕ ਹੈ। ਫਿਰ ਗੁਰੂ ਜੀ ਨੇ ਆਪਣੇ ਛੋਟੇ ਪੁੱਤਰ ਦਾਤੂ ਨੂੰ ਆਖਿਆ, ਦਾਤੂ ਜੀ, ਤੁਸੀਂ ਇਸ ਦੇ ਨਾਲ ਜਾਓ, ਭੂਤਾਂ ਪ੍ਰੇਤਾਂ ਨੂੰ ਕੱਢ ਕੇ ਇਸ ਦਾ ਨਗਰ ਵਸਾਉਣਾ ਕਰੋ। ਦਾਸੂ ਜੀ ਨੇ ਕਿਹਾ ਕਿ ਪਿਤਾ ਜੀ, ਸਾਨੂੰ ਉੱਥੇ ਜਾਣ ਦੀ ਕੀ ਲੋੜ ਹੈ, ਅਸੀਂ ਤਾਂ ਖਡੂਰ ਹੀ ਬਸਾਂਗੇ। ਆਪਣੇ ਕੰਮਾਂ ਦੇ ਵਾਸਤੇ ਬਹੁਤ ਲੋਕ ਆਉਂਦੇ ਹਨ, ਅਸੀਂ ਕਿਸ ਕਿਸ ਦੇ ਨਾਲ ਉੱਠ ਕੇ ਤੁਰ ਪਈਏ। ਸਾਨੂੰ ਕੀ, ਭਾਵੇਂ ਕੋਈ ਉਜੜੇ ਤੇ ਭਾਵੇਂ ਕੋਈ ਵਸੇ। ਇਸ ਤਰ੍ਹਾਂ ਦੋਵਾਂ ਪੁੱਤਰਾਂ ਪਾਸੋਂ ਉੱਤਰ ਸੁਣ ਕੇ ਗੁਰੂ ਜੀ ਨੇ ਸ੍ਰੀ ਅਮਰਦਾਸ ਜੀ ਦੇ ਵੱਲ ਦੇਖ ਕੇ ਆਖਿਆ।
ਕਿ ਪੁਰਖਾ, ਤੁਸੀਂ ਇਸ ਖੱਤਰੀ ਦੇ ਨਾਲ ਜਾ ਕੇ ਭੂਤਾਂ ਪ੍ਰੇਤਾਂ ਨੂੰ ਕੱਢ ਕੇ ਸੁੰਦਰ ਨਗਰ ਵਸਾਓ, ਜੋ ਗੁਰੂ ਕੀਰਤੀ ਦਾ ਧਾਮ ਹੋਵੇ। ਇਹ ਬਚਨ ਸੁਣਦੇ ਸਾਰ ਹੀ ਸ੍ਰੀ ਗੁਰੂ ਅਮਰਦਾਸ ਜੀ ਗੋਂਦੇ ਨਾਲ ਜਾਣ ਲਈ ਤਿਆਰ ਹੋ ਗਏ। ਤਦ ਗੁਰੂ ਜੀ ਨੇ ਆਪਣੀ ਛੜੀ ਦੇ ਕੇ ਆਖਿਆ, ਇਸ ਸਾਡੀ ਛੜੀ ਨੂੰ ਦੇਖ ਕੇ ਸਾਰੇ ਭੂਤ ਪ੍ਰੇਤ ਨੱਸ ਜਾਣਗੇ। ਛੜੀ ਲੈ ਕੇ ਗੁਰੂ ਜੀ ਨੂੰ ਨਮਸਕਾਰ ਕਰਕੇ ਆਪ ਜੀ ਗੋਂਦੇ ਨਾਲ ਤੁਰ ਪਏ। ਤਿੰਨ ਕੋਹ ਤੱਕ ਗੁਰੂ ਅਮਰਦਾਸ ਜੀ ਜਪਜੀ ਸਾਹਿਬ ਦਾ ਪਾਠ ਕਰਦੇ ਹੋਏ ਪੁੱਠੇ ਪੈਰੀਂ ਗੁਰੂ ਜੀ ਦੇ ਵੱਲ ਮੂੰਹ ਕਰਕੇ ਗਏ ਤੇ ਜਪਜੀ ਸਾਹਿਬ ਦਾ ਭੋਗ ਪਾ ਕਰਕੇ ਤੇ ਗੁਰੂ ਜੀ ਨੂੰ ਨਮਸਕਾਰ ਕਰਕੇ ਤੇ ਫਿਰ ਗੋਂਦੇਵਾਲ ਵੱਲ ਨੂੰ ਸਿੱਧਾ ਮੂੰਹ ਕਰਕੇ ਚੱਲ ਪਏ। ਗੁਰੂ ਜੀ ਦੀ ਛੜੀ ਹੱਥ ਵਿੱਚ ਉੱਚੀ ਕਰਕੇ ਫੜ ਲਈ, ਜਿਸ ਨੂੰ ਦੇਖ ਕੇ ਭੂਤਾਂ ਪ੍ਰੇਤਾਂ ਨੂੰ ਭੌਜਲੀ ਪੈ ਗਈ ਤੇ ਉਹਨਾਂ ਦੇ ਸਰੀਰ ਸੜਨ ਲੱਗ ਪਏ ਤੇ ਉਹ ਇੱਧਰ ਉੱਧਰ ਭੱਜਣ ਲੱਗੇ। ਜਿਉਂ-ਜਿਉਂ ਗੁਰੂ ਜੀ ਉੱਚਾ ਹੱਥ ਕਰਕੇ ਛੜੀ ਹਿਲਾਉਂਦੇ ਜਾਂਦੇ, ਜਿਉਂ-ਜਿਉਂ ਹੀ ਭੂਤ ਪ੍ਰੇਤਾਂ ਨੂੰ ਅਗਨੀ ਦਾ ਸੇਕ ਲੱਗੇ ਤੇ ਉਹ ਨੱਠੇ ਜਾਣ। ਕਈ ਭੂਤ ਪ੍ਰੇਤ ਹੱਥ ਜੋੜ ਕੇ ਬੇਨਤੀਆਂ ਕਰਦੇ ਕਿ ਸਾਨੂੰ ਆਪਣਾ ਡੇਰਾ ਸੰਭਾਲ ਲੈਣ ਦਿਓ, ਛੜੀ ਨੂੰ ਨਾ ਹਿਲਾਵੋ, ਅਸੀਂ ਇੱਥੋਂ ਛੇਤੀ ਹੀ ਨਿਕਲ ਜਾਵਾਂਗੇ। ਇਸ ਤਰ੍ਹਾਂ ਜਦ ਬਹੁਤ ਰੌਲਾ ਕਰਕੇ ਸਾਰੇ ਪ੍ਰੇਤ ਨਿਕਲ ਗਏ, ਤਦ ਉਹਨਾਂ ਵਿੱਚੋਂ ਇੱਕ ਜੋ ਗਰਭਵਤੀ ਦੇਵਨੀ ਸੀ, ਜਦ ਉਹ ਡਰ ਕੇ ਦੌੜੀ ਤਦ ਉਸਦਾ ਗਰਭ ਗਿਰ ਗਿਆ, ਜਿਸ ਵਿੱਚ ਦੋ ਬੱਚੇ ਹੋਏ। ਉੱਥੇ ਜਵਾਰ ਦਾ ਖੇਤ ਸੀ ਜੋ ਉੱਪਰੋਂ ਕੱਟਿਆ ਹੋਇਆ ਸੀ ਤੇ ਖੇਤ ਵਿੱਚ ਜਵਾਰ ਦੇ ਬੁੱਥੇ ਖੜ੍ਹੇ ਸਨ। ਉਸ ਦੇ ਇੱਕ ਬੱਚੇ ਦੀ ਅੱਖ ਵਿੱਚ ਜਵਾਰ ਦਾ ਇੱਕ ਬੁੱਥਾ ਵੱਜਿਆ, ਜਿਸ ਦੇ ਕਾਰਨ ਉਸ ਦੀ ਇੱਕ ਅੱਖ ਕਾਣੀ ਹੋ ਗਈ। ਇਹ ਕਾਣਾ ਦੇਵ ਬਠਿੰਡੇ ਦੇ ਕਿਲ੍ਹੇ ਵਿੱਚ ਜਾ ਵਸਿਆ, ਜਿਸ ਨੂੰ ਕਲਗੀਧਰ ਜੀ ਨੇ ਆਪਣੇ ਦਮਦਮੇ ਨਿਵਾਸ ਸਮੇਂ ਜਾ ਕੇ ਕੱਢਿਆ ਸੀ। ਦੂਸਰੇ ਬੱਚੇ ਦੀ ਡਿੱਗ ਕੇ ਬਾਂਹ ਟੁੱਟ ਗਈ ਸੀ। ਇਹ ਵੱਡਾ ਹੋ ਕੇ ਮਨਸੂਰਪੁਰ ਸੀਟਾਂ ਵਾਲੇ ਜਾ ਕੇ ਜਾ ਵਸਿਆ। ਇਸ ਤਰ੍ਹਾਂ ਗੋਂਦੇ ਦਾ ਪਿੰਡ ਭੂਤਾਂ ਪ੍ਰੇਤਾਂ ਤੋਂ ਖਾਲੀ ਹੋ ਗਿਆ। ਉਸ ਤੋਂ ਉਪਰੰਤ ਗੁਰੂ ਅਮਰਦਾਸ ਜੀ ਨੇ ਗੁਰੂ ਜੀ ਦੀ ਆਗਿਆ ਅਨੁਸਾਰ ਇੱਕ ਬਰਤਨ ਵਿੱਚ ਜਲ ਲੈ ਕੇ ਸਤਿਨਾਮ ਦਾ ਸਿਮਰਨ ਕਰਕੇ ਉਸ ਨਗਰ ਦੇ ਚਾਰ ਚੁਫੇਰੇ ਛਿੜਕ ਦਿੱਤਾ।
ਤੇ ਆਪ ਗੁਰੂ ਜੀ ਦੀ ਛੜੀ ਨਾਲ ਲਕੀਰ ਪਾ ਦਿੱਤੀ ਕਿ ਇਸ ਨਗਰ ਦੇ ਅੰਦਰ ਕੋਈ ਭੂਤ ਪ੍ਰੇਤ ਮੁੜ ਕੇ ਨਾ ਆ ਜਾਵੇ। ਫਿਰ ਸ੍ਰੀ ਗੁਰੂ ਅਮਰਦਾਸ ਜੀ ਨੇ ਮਿੱਠਾ ਮੰਗਵਾ ਕੇ ਗੁਰੂ ਨਾਨਕ ਜੀ ਅਤੇ ਗੁਰੂ ਅੰਗਦ ਦੇਵ ਜੀ ਦਾ ਨਾਂ ਲੈ ਕੇ ਅਰਦਾਸ ਕਰਕੇ ਨਗਰ ਦੀ ਨੀਂਹ ਰੱਖ ਦਿੱਤੀ ਅਤੇ ਮਿੱਠਾ ਵਰਤਾਇਆ ਤੇ ਉਸ ਨਗਰ ਦਾ ਨਾਮ ਗੋਂਦੇ ਦੇ ਨਾਮ ਉੱਤੇ ਗੋਇੰਦਵਾਲ ਰੱਖਿਆ। ਇਹ ਸਾਰਾ ਕੌਤਕ ਦੇਖ ਕੇ ਗੋਂਦਾ ਬੜਾ ਪ੍ਰਸੰਨ ਹੋਇਆ ਸੀ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ। ਸਤਿਨਾਮ ਸ੍ਰੀ ਵਾਹਿਗੁਰੂ।